ਸ਼੍ਰੋਮਣੀ ਅਕਾਲੀ ਦਲ ਦੀ ਵਿਦਿਆਰਥੀ ਜਥੇਬੰਦੀ ਸਟੂਡੈਂਟ ਆਰਗੇਨਾਈਜੇਸ਼ਨ ਆਫ ਇੰਡੀਆ ਨੇ ਆਮ ਆਦਮੀ ਪਾਰਟੀ ਖਿਲਾਫ ਬਣਾਇਆ ਗੀਤ।
ਉਹੀ ਜਜ਼ਬੇ ਨੇ ਕੁਰਬਾਨੀ ਦੇ, ਉਹੀ ਪੰਜਾਬੀ ਤੇ ਉਹੀ ਪੰਜਾਬ ਸਾਡਾ।
ਲਲਕਾਰ ਨਾਮੀ ਗੀਤ ਦਾ ਟ੍ਰੇਲਰ YouTube ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਰਿਲੀਜ਼ ਕੀਤਾ।
ਝਾੜੂ ਵਾਲੇ ਸਿਆਸਤਾਂ ਕਰ ਕਰਕੇ ਕਰੀ ਜਾਂਦੇ ਅਕਸ ਖਰਾਬ ਸਾਡਾ।
ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਨੇਤਾ ਕੁਮਾਰ ਵਿਸ਼ਵਾਸ ਵੀ ਸ਼੍ਰੋਮਣੀ ਅਕਾਲੀ ਦਲ ਖਿਲਾਫ ਰਿਲੀਜ਼ ਕਰ ਚੁੱਕੇ ਨੇ ਇੱਕ ਗੀਤ।
ਸੁਖਬੀਰ ਬਣਾ ਦੁੱਖ ਵੀਰ ਜਦੋਂ ਪ੍ਰਕਾਸ਼ ਅੰਧੇਰਾ ਕਰਨ ਲਗਾ।
ਛੇਵਾਂ ਵਿਸ਼ਵ ਕਬੱਡੀ ਕੱਪ ਇਸ ਸਾਲ ਤਿੰਨ ਨਵੰਬਰ ਤੋਂ ਸਤਾਰਾਂ ਨਵੰਬਰ ਵਿਚਕਾਰ ਕਰਵਾਇਆ ਜਾਏਗਾ। ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਤਾਰੀਖਾਂ ਦਾ ਕੀਤਾ ਐਲਾਨ। ਦੁਨੀਆ ਭਰ ਦੀਆਂ ਵੀਹ ਟੀਮਾਂ ਲੈਣਗੀਆਂ ਹਿੱਸਾ। ਉਦਘਾਟਨੀ ਸਮਾਰੋਹ ਰੋਪੜ ਵਿੱਚ ਅਤੇ ਸਮਾਪਤੀ ਸਮਾਰੋਹ ਜਲਾਲਾਬਾਦ 'ਚ ਹੋਏਗਾ। ਪਿਛਲੇ ਸਾਲ ਹੋਣ ਵਾਲਾ ਛੇਵਾਂ ਵਿਸ਼ਵ ਕਬੱਡੀ ਕੱਪ ਸ੍ਰੀ ਗੁਰੂ ਗ੍ਰੰਥ ਸਾਹਿਬ ਬੇਅਦਬੀ ਘਟਨਾਵਾਂ ਤੋਂ ਬਾਅਦ ਕੀਤਾ ਗਿਆ ਸੀ ਰੱਦ। ਬ੍ਰਿਟੇਨ ਦੇ ਪ੍ਰਧਾਨ ਮੰਤਰੀ ਡੇਵਿਡ ਕੈਮਰੂਨ ਅੱਜ ਆਪਣੇ ਅਹੁਦੇ ਤੋਂ ਦੇਣਗੇ ਅਸਤੀਫਾ। ਬ੍ਰਿਟੇਨ ਦੇ ਲੋਕਾਂ ਵੱਲੋਂ ਰੈਫਰੈਂਡਮ ਜ਼ਰੀਏ ਯੂਰਪੀਅਨ ਯੂਨੀਅਨ ਤੋਂ ਵੱਖ ਹੋਣ ਦੇ ਲਏ ਫੈਸਲੇ ਤੋਂ ਬਾਅਦ ਡੇਵਿਡ ਕੈਮਰੂਨ ਨੇ ਲਿਆ ਸੀ ਅਸਤੀਫੇ ਦਾ ਫੈਸਲਾ। ਕੈਮਰੂਨ ਤੋਂ ਬਾਅਦ ਗ੍ਰਹਿ ਮੰਤਰੀ ਥੇਰੇਸਾ ਦੇਸ਼ ਦੀ ਪ੍ਰਧਾਨ ਮੰਤਰੀ ਹੋਏਗੀ। ਕੰਜ਼ਰਵੇਟਿਵ ਪਾਰਟੀ ਦੀ ਥੇਰੇਸਾ ਅਤੇ ਐਂਡਰੀਆ ਲੀਡਸਮ ਵਿੱਚੋਂ ਪ੍ਰਧਾਨ ਮੰਤਰੀ ਚੁਣਨ ਲਈ ਕਰਵਾਈ VOTING ਦੇ ਨੌਂ ਸਤੰਬਰ ਨੂੰ ਨਤੀਜੇ ਆਉਣੇ ਸੀ, ਪਰ ਲੀਡਸਮ ਵੱਲੋਂ ਪਹਿਲਾਂ ਹੀ ਆਪਣਾ ਨਾਮ ਵਾਪਸ ਲੈਣ ਕਾਰਨ ਥੇਰੇਸਾ ਦੇ ਨਾਮ ਦਾ ਐਲਾਨ। ਟੈਨਿਸ ਖਿਡਾਰਨ ਸਾਨੀਆ ਮਿਰਜ਼ਾ ਦੀ ਆਟੋਬਾਇਓਗ੍ਰਾਫੀ ਏਸ ਅਗੇਂਸਟ ਆਡ ਨੂੰ ਬਾਲੀਵੁੱਡ ਕਿੰਗ ਸ਼ਾਹਰੁਖ ਖਾਨ ਕਰਨਗੇ ਲਾਂਚ। ਪਹਿਲਾਂ ਤੋਂ ਹੀ ਬਾਜ਼ਾਰ ਵਿੱਚ ਉਪਲਬਧ ਇਸ ਕਿਤਾਬ ਦੀ ਉਪਚਾਰਿਕ ਘੁੰਡ ਚੁਕਾਈ ਹੈਦਰਾਬਾਦ ਵਿੱਚ ਅੱਜ। ਆਪਣੀ ਜ਼ਿੰਦਗੀ ਨਾਲ ਜੁੜੀਆਂ ਅਹਿਮ ਘਟਨਾਵਾਂ ਬਾਰੇ ਪਿਛਲੇ ਪੰਜ ਸਾਲ ਤੋਂ ਸਾਨੀਆ ਲਿਖ ਰਹੀ ਸੀ ਕਿਤਾਬ। ਏਬੀਪੀ ਸਾਂਝਾ ਦੀ ਕੋਸ਼ਿਸ਼ ਲਿਆਈ ਰੰਗ। ਆਰਥਿਕ ਮਜਬੂਰੀ ਕਾਰਨ ਇਲਾਜ ਤੋਂ ਵਾਂਝੇ ਢਾਡੀ ਗਾਇਕ ਇਦੂ ਸ਼ਰੀਫ ਨੂੰ ਹੌਸਲਾ ਤੇ ਮਾਲੀ ਸਹਾਇਤਾ ਦੇਣ ਪਹੁੰਚ ਰਹੇ ਨੇ ਕਲਾਕਾਰ। ਦੇਸ਼ ਵਿਦੇਸ਼ ਤੋਂ ਪਹੁੰਚਣੀ ਸ਼ੁਰੂ ਹੋਈ ਸਹਾਇਤਾ। ਈਦੂ ਨੂੰ ਮਿਲਣ ਪਹੁੰਚੇ ਹਰਭਜਨ ਮਾਨ ਨੇ ਨਿਰਾਸ਼ਾ ਜਤਾਉਂਦਿਆਂ ਕਿਹਾ, ਸਰਕਾਰਾਂ ਤੋਂ ਨਾ ਕਰੋ ਕੋਈ ਉਮੀਦ।
ਮੈਂ ਸਮਝਦਾ ਜੀ ਕਿ ਅ, ਸਰਕਾਰਾਂ ਤੋਂ ਨਾ ਕਦੇ ਉਮੀਦ ਕੋਈ ਹੈ ਤੇ ਨਾ ਕੋਈ ਸਰਕਾਰਾਂ ਕਦੇ ਕੁਝ ਕਰਦੀਆਂ ਹੁੰਦੀਆਂ। ਸਰਕਾਰਾਂ ਨੂੰ ਸਿਰਫ ਵੋਟਾਂ ਨਜ਼ਰ ਆਉਂਦੀਆਂ।